ਅੱਜ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਸ੍ਰੀ ਹਿੰਦੂ ਤਖਤ ਦੀ ਇੱਕ ਅਹਿਮ ਬੈਠਕ ਮੀਟਿੰਗ ਸ੍ਰੀ ਹਸਨਪੁਰ ਗੱਦੀ ਅ, ਬਹੇੜਾ ਰੋਡ ਦੇ ਵਿੱਚ ਬੜੀ ਵਧੀਆ ਮਾਹੌਲ ਦੇ ਵਿੱਚ ਹੋਈ ਹੈ ਔਰ ਇੱਥੇ ਅਸੀਂ ਸਰਬਸੰਮਤੀ ਨਾਲ ਫੈਸਲਾ ਕੀਤਾ ਹੈ ਕਿ ਸਾਡੇ ਸੋਨੂ ਮਹਾਰਾਜ ਜੀ ਜਿਹੜੇ ਇੱਥੇ ਗੱਦੀ ਤੇ ਅ, ਗੱਦੀ ਨਸ਼ੀਨ ਹੈ ਔਰ ਦੂਜੇ ਵੀ ਸਾਡੇ ਮਹਾਰਾਜ ਜੀ ਦਾ ਨਾਮ ਵੀ ਸੋਨੂ ਮਹਾਰਾਜ ਜੀ ਹੈ, ਇਹਨਾਂ ਦੋਨਾਂ ਨੂੰ ਔਰ ਤੁਹਾਡਾ ਨਾਮ ਰਮੇਸ਼ ਜੀ,
ਜਸਪ੍ਰੀਤ ਜਸਪ੍ਰੀਤ
ਜਸਪ੍ਰੀਤ ਜੀ, ਇਹਨਾਂ ਸਾਰਿਆਂ ਨੇ ਅੱਜ ਹਿੰਦੂ ਸੁਰੱਖਿਆ ਸਮਿਤੀ ਦੇ ਪਰਿਵਾਰ ਵਿੱਚ ਸ਼ਾਮਿਲ ਹੋਣ ਦੀ ਘੋਸ਼ਣਾ ਕੀਤੀ ਹੈ। ਜਲਦ ਹੀ ਅਸੀਂ ਸਾਰੇ ਇੱਕ ਵੱਡੀ ਬੈਠਕ ਕਰਕੇ ਇਹਨਾਂ ਨੂੰ ਬਹੁਤ ਹੀ ਅਹਿਮ ਜ਼ਿੰਮੇਵਾਰੀ ਵਾਲੇ ਅਹੁਦੇ ਤੇ ਬਿਰਾਜਮਾਨ ਕਰਨ ਜਾ ਰਹੇ ਹਾਂ, ਤਾਂ ਕਿ ਇਹ ਆਪਣੀ ਸੰਗਤ ਦੀ ਇਸ ਏਰੀਏ ਦੀ ਸੇਵਾ ਤਾਂ ਕਰਦੇ ਹੀ ਹੈ ਔਰ ਸਾਡੇ ਨਾਲ ਜੁੜ ਕੇ ਆਲ ਇੰਡੀਆ ਲੈਵਲ ਦੇ ਤੌਰ ਤੇ ਉੱਤੇ ਇਹਨਾਂ ਦੀ ਸੇਵਾਵਾਂ ਅਸੀਂ ਜਿਹੜੀਆਂ ਹਿੰਦੂ ਸੁਰੱਖਿਆ ਸਮਿਤੀ ਸ੍ਰੀ ਕਾਲੀ ਮਾਤਾ ਮੰਦਿਰ ਵੱਲੋਂ ਲਿੱਤੀਆਂ ਜਾਣਗੀਆਂ। ਇੱਥੇ ਵੀ ਬਹੁਤ ਵੱਡੀ ਵੱਡੀ ਸੇਵਾ ਦਾ ਨਿਭਾਉਂਦੇ ਨੇ, ਇਹ ਲੋਕਾਂ ਦਾ ਭਲਾ ਕਰਦੇ ਨੇ ਔਰ ਇਹਨਾਂ ਦੀ ਸੇਵਾਵਾਂ ਅਸੀਂ ਹੁਣ ਆਲ ਇੰਡੀਆ ਲੈਵਲ ਤੇ ਅ, ਲੈ ਕੇ ਜਾ ਰਹੇ ਹਾਂ। ਹੁਣ ਇਹ ਆਲ ਇੰਡੀਆ ਲੈਵਲ ਤੇ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਰਹਿ ਕੇ ਆਪਣੀ ਸੇਵਾਵਾਂ ਦੇਣਗੇ।
ਪ੍ਰਧਾਨ ਜੀ, ਸੰਮਤੀ ਦੇ ਕੰਮ ਕਿਹੜੇ ਕਿਹੜੇ ਹੁੰਦੇ ਨੇ ਅਕਸਰ ਵਿੱਚ?
ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦਾ ਜਿਹੜਾ ਹੈ ਧਰਮ ਦੀ ਰੱਖਿਆ ਕਰਨਾ, ਸਨਾਤਨ ਧਰਮ ਦੇ ਨਾਲ ਚੱਲਣਾ। ਜਿੱਥੇ ਜਿੱਥੇ ਧਰਮ ਦੀ ਹਾਨੀ ਹੁੰਦੀ ਹੈ, ਉੱਥੇ ਸਾਡੇ ਜਿਹੜੇ ਨੌਜਵਾਨ ਹੈ ਜਿਨ੍ਹਾਂ ਨੂੰ ਸ਼ਾਮਿਲ ਕਰਨੇ ਆ ਅਸੀਂ, ਉਹ ਸਾਰੇ ਜਾ ਕੇ ਸਾਡੇ ਨਾਲ ਖੜਨਗੇ। ਔਰ ਅਸੀਂ ਸਮਾਜਿਕ ਕੰਮ ਵੀ ਕਰਦੇ ਹਾਂ। ਸਾਡੇ ਵੱਲੋਂ ਜਿਹੜੀ ਫ੍ਰੀ ਜਿਹੜੀ ਫਿਨਰਲ ਵੈਨ ਹੈ, ਐਂਬੂਲੈਂਸ ਹੈ, ਹੋਰ ਲੰਗਰ ਹੈ, ਇਸ ਤਰ੍ਹਾਂ ਦੀ ਸਮਾਜ ਗਰੀਬ ਕੁੜੀਆਂ ਦੇ ਵਿਆਹ ਹੈ, ਜਿਸ ਤਰ੍ਹਾਂ ਦੀ ਵੀ ਕੋਈ ਗਰੀਬ ਕੁੜੀ ਇਹਨਾਂ ਦੇ ਲਿੰਕ 'ਚ ਵੀ ਆਉਂਦੀ ਹੈ, ਸਾਨੂੰ ਦੱਸਣ, ਅਸੀਂ ਉਹਨਾਂ ਦਾ ਬਿਲਕੁਲ ਸਾਰੇ ਅ, ਪਰਿਵਾਰ ਮਿਲ ਕੇ ਉਹ ਕੁੜੀਆਂ ਦਾ ਵਿਆਹ ਵੀ ਕਰ ਦਿੰਦੇ ਹਾਂ। ਔਰ ਕਿਸੇ ਬੱਚੇ ਨੂੰ ਅਗਰ ਪੜ੍ਹਾਈ ਦੇ ਵਿੱਚ ਕੋਈ ਅ, ਅਸੁਵਿਧਾ ਆ ਰਹੀ ਹੈ ਪੈਸੇ ਵੱਲੋਂ, ਤਾਂ ਉਹਨਾਂ ਦੀ ਵੀ ਸੇਵਾ ਜਿਹੜੀ ਹੈ ਅਸੀਂ ਅ, ਸਾਰਾ ਪਰਿਵਾਰ ਮਿਲ ਕੇ ਉਹਨੂੰ ਪੜ੍ਹਾਈ ਦੇ ਵਿੱਚ ਵੀ ਪੂਰਾ ਸਹਿਯੋਗ ਕਰਦੇ ਹਾਂ। ਸਮਾਜਿਕ ਸੇਵਾ ਹੋਵੇ, ਲੇਕਿਨ ਧਰਮ ਦੇ ਲਈ ਅਸੀਂ ਹਰ ਟਾਈਮ ਖੜ੍ਹੇ ਹਾਂ। ਜਿੱਥੇ ਜਿੱਥੇ ਧਰਮ ਦੀ ਹਾਨੀ ਹੁੰਦੀ ਹੈ, ਉੱਥੇ ਸਾਡਾ ਸਾਰਾ ਪਰਿਵਾਰ ਤੁਹਾਨੂੰ ਖੜ੍ਹਿਆ ਮਿਲੇਗਾ।
ਸਭ ਤੋਂ ਪਹਿਲਾਂ ਮੈਂ ਸਾਡੇ ਪ੍ਰਧਾਨ ਜੀ ਕੇਹਰ ਜੀ, ਜੋ ਕਿ ਆਪਣਾ ਕੀਮਤੀ ਸਮਾਂ ਛੱਡ ਕੇ ਅੱਜ ਇਸੇ ਸੰਗਤ ਦੇ ਵਿੱਚ ਬਿਰਾਜਮਾਨ ਹੋਏ ਨੇ, ਉਹਨਾਂ ਦਾ ਆਪਣੇ ਪਰਿਵਾਰ ਵੱਲੋਂ ਨਿੱਘਾ ਸਵਾਗਤਮ ਕਰਦੇ ਹਾਂ, welcome ਕਰਦੇ ਹਾਂ ਜੀ ਸਾਰਿਆਂ ਦਾ। ਔਰ ਸਾਨੂੰ ਜਾਣ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਮੋਢੇ ਨਾਲ ਮੋਢਾ ਜੋੜਿਆ ਇਹਨਾਂ ਨੇ, ਸਾਨੂੰ ਬਹੁਤ ਵਧੀਆ ਆਸ਼ੀਰਵਾਦ ਦਿਆ, ਸੋ ਅੱਗੇ ਵਧਣ ਦਾ ਮੌਕਾ ਦਿਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸੋ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ, ਸੋਨੂ ਬਾਬਾ ਜੀ ਹਸਨਪੁਰ ਗੱਦੀ ਤੋਂ ਸੰਗਤਾਂ ਦਾ ਭਲਾ ਕਰਦੇ ਆ ਰਹੇ ਨੇ ਛੋਟੀ ਉਮਰ ਤੋਂ ਹੀ। ਪਹਿਲਾਂ ਇਹਨਾਂ ਨੂੰ ਮਤਲਬ ਕਿ ਮੜੀਆਂ ਵਾਲੇ ਨਾਮ ਬਾਬਾ ਨਾਮ ਤੋਂ ਜਾਣਿਆ ਜਾਂਦਾ ਹੁੰਦਾ ਸੀਗਾ। ਸੋ ਕਿਉਂਕਿ ਕਾਲੀ ਇਲਮਾਂ ਦੇ ਮਾਹਿਰ ਨੇ, ਸੋ ਦੁਨੀਆ ਜੈ ਜੈਕਾਰ ਕਰ ਰਹੀ ਹੈ।
ਸੋ ਇਸੇ ਤਰ੍ਹਾਂ ਹੀ ਜੈ ਜੈਕਾਰ ਹੁੰਦੀ ਰਹੇਗੀ। ਮਾਲਕ ਸਾਹਿਬ ਨੂੰ ਇਹੀ ਬੇਨਤੀ ਆ, ਪੀਰ ਸਾਹਿਬ ਨੂੰ ਆਪਣੇ। ਸੋ ਮੈਂ ਵੀ ਇਹਨਾਂ ਨਾਲ ਜੁੜਿਆ, ਜੱਦਾ ਜੁੜਿਆ ਮੈਂ ਵੀ ਬਹੁਤ ਕੁਝ ਪਾਇਆ ਔਰ ਬਹੁਤ ਵਧੀਆ ਇਹਨਾਂ ਨੇ ਮੈਨੂੰ ਆਸ਼ੀਰਵਾਦ ਦਿਆ, ਬਹੁਤ ਵਧੀਆ ਜੈ ਜੈਕਾਰ ਕਰਾਈ ਹੈ ਇਹਨਾਂ ਦੇ ਆਸ਼ੀਰਵਾਦ ਨਾਲ। ਸੋ ਮੈਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਸ਼ੁਕਰਗੁਜ਼ਾਰ ਹਾਂ ਮੈਂ ਆਪਣੇ ਸਾਰੇ ਮੀਡੀਆ ਅਫਸਰ ਦਾ, ਜੋ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਬਿਰਾਜਮਾਨ ਹੋਏ ਨੇ। ਔਰ ਜਿੰਨੀ ਵੀ ਸੰਗਤ ਜੁੜੀ ਹੈ, ਕਹਿੰਦੇ ਜਿਹੜਾ ਧਰਮ ਹੈ, ਧਰਮ ਚਾਹੇ ਆਪਣਾ ਕੋਈ ਵੀ, ਚਾਹੇ ਸਿੱਖੀ ਦਾ ਧਰਮ ਹੈ, ਚਾਹੇ ਗੁਰੂਆਂ ਪੀਰਾਂ ਦਾ ਧਰਮ ਹੈ, ਸੋ ਧਰਮ ਤਾਂ ਇੱਕੋ ਹੀ ਹੈ, ਦੁਨੀਆ ਅਨੇਕ ਹੈ। ਠੀਕ ਹੈ ਜੀ। ਸੋ ਹਰ ਇੱਕ ਨੂੰ ਧਰਮ ਮੰਨ ਕੇ ਚੱਲੋ, ਠੀਕ ਹੈ ਜੀ, ਕੋਈ ਧਰਮ ਮਾੜਾ ਨਹੀਂ ਹੁੰਦਾ। ਸੋ ਮੈਂ ਤਾਂ ਇਹੀ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ, ਠੀਕ ਹੈ ਜੀ, ਸਿਰਫ ਕਰਮ ਇਨਸਾਨ ਦਾ ਆਪਣਾ ਹੈ, ਠੀਕ ਹੈ ਜੀ, ਜਿਹੋ ਜਿਹੇ ਇਨਸਾਨ ਕਰਮ ਲਿਖਾ ਕੇ ਆਇਆ, ਸੋ ਉਹੋ ਜਿਹੇ ਇਨਸਾਨ ਭੁਗਤ ਲਏਗਾ, ਠੀਕ ਹੈ ਜੀ। ਕਿਉਂਕਿ ਜਿਹੜਾ ਧਰਮਾਂ ਬਾਰੇ ਕਹਿੰਦੇ ਆ, ਧਰਮ ਕੋਈ ਮਾੜਾ ਨਹੀਂ ਹੁੰਦਾ, ਸਾਰੇ ਧਰਮ ਆਪਣੀ ਜਗ੍ਹਾ ਸਹੀ ਹੈ ਜੀ। ਸੋ ਮੈਂ ਇਹੀ ਬੇਨਤੀ ਕਰਾਂਗਾ ਕਿ ਜਿਹਦੇ ਨਾਲ ਵੀ ਜੁੜੋ, ਸੱਚੇ ਦਿਲ ਨਾਲ, ਸੱਚੀ ਸ਼ਰਧਾ ਨਾਲ ਜੁੜੋ, ਤਾਂ ਕਿ ਕੋਈ ਵੀ ਦੇਵੀ ਦੇਵਤਾ, ਚਾਹੇ ਆਪਣੇ ਗੁਰੂ ਪੀਰ ਹੈ, ਚਾਹੇ ਗੁਰੂ ਸਿੱਖ ਪੀਰ ਹੈ, ਠੀਕ ਹੈ ਜੀ, ਉਹ ਉਹਨਾਂ ਦੀ ਮਨੋ ਮਨੋਕਾਮਨਾ ਪੂਰੀ ਕਰੇ, ਮਨ ਦੀਆਂ ਮੁਰਾਦਾਂ ਉਹਨਾਂ ਦੀਆਂ ਪੂਰੀਆਂ ਹੋਣ, ਠੀਕ ਹੈ ਜੀ। ਸੋ ਮੈਂ ਇੰਨਾ ਕਹਿੰਦਾ ਹੋਇਆ ਮੈਂ ਮਾਫੀ ਚਾਹਾਂਗਾ। ਸੋ ਧੰਨਵਾਦ। ਸੋ ਐਤਵਾਰ ਦੀ ਆਪਣੀ ਚੌਂਕੀ ਲੱਗਦੀ ਹੈ, ਜਿੱਥੇ ਤੱਕ ਮੇਰੀ ਆਵਾਜ਼ ਜਾਰੀ ਹੋਵੇ। ਸੋ ਐਤਵਾਰ ਦੀ ਸਾਈ ਮਾਰਕੀਟ, ਠੀਕ ਹੈ ਜੀ, ਪੁਰਾਣੀ ਤਹਿਸੀਲ ਦੇ ਸਾਹਮਣੇ ਸੋਨੂ ਬਾਬਾ ਜੀ, ਠੀਕ ਹੈ ਜੀ। ਜਿਨ੍ਹਾਂ ਨੇ ਵੀ ਕੋਈ ਦੁੱਖ, ਕਿਸੇ ਤਰ੍ਹਾਂ ਤਕਲੀਫ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਦੁੱਖ ਤਕਲੀਫ ਹੈ, ਉਹ ਇੱਥੇ ਆਓ ਤੇ ਆਪਣੇ ਹਾਜ਼ਰੀ ਲਾਓ, ਪੀਰ ਸਾਹਿਬ ਕੋਲੋਂ ਫਰਿਆਦ ਲਾਓ, ਉਹਨਾਂ ਦੀ ਮਨ ਦੀ ਮੁਰਾਦਾਂ ਪੂਰੀਆਂ ਹੋਣਗੀਆਂ। ਸੋ ਦੂਜੇ ਨੰਬਰ ਤੇ ਕੋਈ ਵੀ ਆਏਗਾ, ਆਪਣੇ ਦੀਨ ਇਮਾਨ ਸੱਚੀ ਲਗਨ ਨਾਲ ਆਓ। ਆਪਾਂ ਹੁਣ ਕਈ ਵਾਰ ਦੇਖਦੇ ਹਾਂ, ਅਸੀਂ ਚੌਂਕੀਆਂ ਦਾ ਵੀ ਦੇਖਦੇ ਹਾਂ, ਆਉਂਦੇ ਹਾਂ ਬਾਬਾ ਜੀ ਅਸੀਂ ਜਲਦੀ ਜਾਣਾ, ਇਸ ਤਰ੍ਹਾਂ ਫਿਰ ਅਸੀਂ ਉਸ ਚੀਜ਼ ਦੀ ਮਤਲਬ ਕਿ ਗਰੰਟੀ ਨਹੀਂ ਲੈ ਸਕਦੇ, ਕਿਉਂਕਿ ਪੁੱਤ ਕੋਈ ਵੀ ਕੰਮ ਕਰੀਏ ਆਪਾਂ ਸ਼ਰਧਾ ਨਾਲ ਕਰੀਏ, ਠੀਕ ਹੈ ਜੀ। ਸੋ ਕਿਉਂਕਿ ਅੱਜ ਪ੍ਰਧਾਨ ਜੀ ਵੀ ਪਹੁੰਚੇ ਨੇ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸੋ ਮੈਂ ਖੁਸ਼ੀ ਇਜ਼ਹਾਰ ਨਹੀਂ ਕਰ ਸਕਦਾ। ਸੋ ਮੈਂ ਧੰਨਵਾਦ ਕਰਦਾ ਆਪਣੇ ਪ੍ਰਧਾਨ ਜੀ ਦਾ, ਮੈਂ ਫਿਰ ਦੁਬਾਰਾ ਤੋਂ ਸਾਡੇ ਮੀਡੀਆ ਸਾਹਿਬ ਦਾ, ਜੋ ਕਿ ਅੱਜ ਇੱਥੇ ਆਪਣਾ ਕੀਮਤੀ ਸਮਾਂ ਕੱਢ ਕੇ ਵਿਰਾਜਮਾਨ ਹੋਏ ਨੇ, ਔਰ ਸ਼ੁਕਰਗੁਜ਼ਾਰ ਕਰਦੇ ਹਾਂ ਸਾਡੇ ਪ੍ਰੀਤ ਮਾਤਾ ਜੀ, ਇਹ ਵੀ ਬਹੁਤ ਭਗਤੀ ਚ ਲੀਨ ਨੇ। ਮਹਾਮਾਈ ਇਸ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਇਹਨਾਂ ਤੇ, ਜੈ ਜੈਕਾਰ ਕਰਾਈ ਰੱਖੇ ਇਹਨਾਂ ਜੋੜੀ ਦੀ। ਸੋ ਮੈਂ ਇੰਨਾ ਕਹਿੰਦਾ ਹੋਇਆ ਮਾਫੀ ਚਾਹੁੰਦਾ। ਸੋ ਧੰਨਵਾਦ ਮੈਂ ਸਾਰੇ ਅਫਸਰ ਸਾਹਿਬਾਨਾਂ ਦਾ। ਜੈ ਜੈਕਾਰ, ਜੈਕਾਰਾ ਸਿੱਧ ਗੁਰੂ ਗੋਰਖਨਾਥ ਜੀ ਦਾ, ਜੈਕਾਰਾ ਗੁੱਗਾ ਜਹਾਰ ਵੀਰ ਜੀ ਦਾ। ਔਰ ਨੌਵੇਂ ਮਹੀਨੇ ਦੀ ਸੋਲਾਂ ਤਰੀਕ ਨੂੰ ਬਾਬਾ ਜੀ ਬੱਸਾਂ ਲੈ ਕੇ ਜਾ ਰਹੇ ਨੇ। ਸੋ ਬੱਸਾਂ ਸਾਰੀਆਂ ਫ੍ਰੀ ਜਾਣਗੀਆਂ। ਸੋ ਜਿਨ੍ਹਾਂ ਨੇ ਵੀ ਜਾਣਾ ਹੋਵੇ ਆਪਣਾ ਬਾਬਾ ਜੀ ਕੋਲ ਆ ਕੇ ਨਾਲੇ ਚੌਂਕੀ ਭਰਨ, ਨਾਲੇ ਆਪਣਾ ਨਾਮ ਲਿਖਾਉਣ। ਸੋ ਉੱਥੇ ਬਾਬਾ ਜੀ ਦੇ ਦਰਸ਼ਨ ਕਰਾਉਣਗੇ, ਉਹਨਾਂ ਦੀ ਕੀ ਕਹਾਣੀ ਹੈ ਉਹ ਵੀ ਦੱਸਣਗੇ ਤੁਹਾਨੂੰ ਉੱਥੇ ਜਾ ਕੇ। ਸੋ ਮੈਂ ਬੇਨਤੀ ਕਰਾਂਗਾ ਸਾਰੀ ਸੰਗਤ ਨੂੰ ਕਿ ਜਿੱਥੋਂ ਤੱਕ ਮੇਰੀ ਆਵਾਜ਼ ਪਹੁੰਚ ਰਹੀ ਹੋਵੇ ਸੰਗਤ ਦੇ ਚਰਨਾਂ ਤੱਕ, ਸੋ ਆਪਣੀ ਹਾਜ਼ਰੀਆਂ ਜ਼ਰੂਰ ਲਾਉਣ। ਜੈ ਬਾਬਾ।
ਜੈ ਮਾਂ ਕਾਲੀ, ਜੈ ਮਾਤਾ ਦੀ।
ਮੇਰਾ ਨਾਮ ਪ੍ਰੀਤ ਹੈ ਔਰ ਸਾਰੀ ਸੰਗਤ ਪ੍ਰੀਤ ਮਾਤਾ ਜੀ ਨਾਮ ਤੋਂ ਜਾਣਦੀ ਹੈ ਮੈਨੂੰ, ਔਰ ਆਪਣੇ ਹਸਨਪੁਰ ਗੱਦੀ ਤੋਂ ਸੋਨੂ ਬਾਬਾ ਜੀ ਦੀ ਗੱਦੀ ਤੇ ਬਿਰਾਜਮਾਨ ਨੇ। ਅ, ਜੋ ਆਪਣੇ ਪ੍ਰਧਾਨ ਸਾਹਿਬ ਜੀ ਕੇਹਰ ਸਾਹਿਬ ਜੀ, ਜੋ ਵੀ ਇਹਨਾਂ ਨੇ ਸਾਨੂੰ ਜ਼ਿੰਮੇਵਾਰੀ ਦੇਈ ਹੈ, ਅਸੀਂ ਦਿਲ ਤੋਂ ਨਿਭਾਵਾਂਗੇ।
ਰਜੇਸ਼ ਕੇਹਰ ਸਾਹਿਬ, ਜੈ ਮਾਤਾ।
ਜੈ ਮਾਤਾ।
ਪਹਿਲਾਂ ਤਾਂ ਮੈਂ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਹਸਨਪੁਰ ਗੱਦੀ ਦੇ ਮਾਲਕ ਬਾਬਾ ਸੋਨੂ ਜੀ, ਜੋ ਰਿਕਾਰਡ ਤੋੜ ਕੰਮ ਕਰਦੇ ਨੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਪੁਲਿਸ ਵਾਲਿਆਂ ਦੀ ਵਰਦੀਆਂ ਲੱਗੀਆਂ ਪਈਆਂ ਨੇ। ਜੋ ਵਰਦੀਆਂ ਲੱਗੀਆਂ ਪਈਆਂ ਨੇ ਪੁਲਿਸ ਵਾਲਿਆਂ ਦੀਆਂ, ਸੋਨੂ ਬਾਬਾ ਜੀ ਵੱਲੋਂ ਇਹਨਾਂ ਦੀ ਜੋ ਸੇਵਾ ਇਹਨਾਂ ਦੇ ਕੋਲੋਂ ਕਰਾਈ ਸੀ, ਮੈਂ ਦੱਸਦਾ ਜੀ, ਜੋ ਇਹਨਾਂ ਦੀ ਕੋਈ ਸੇਵਾ ਸੀਗੀ, ਉਹਨਾਂ ਨੂੰ ਸੇਵਾ ਦੱਸ ਕੇ ਉਹਨਾਂ ਦਾ ਕੰਮ ਕਰਿਆ ਆ, ਤਾਂ ਇਹ ਅੱਜ ਬੰਦੇ ਪੰਜਾਬ ਪੁਲਿਸ ਦੇ ਵਿੱਚ ਨੌਕਰ ਹੋਏ ਨੇ ਜਾਂ ਪ੍ਰਮੋਸ਼ਨਾਂ ਹੋਈਆਂ ਨੇ ਜਾਂ ਐਸਐਚਓ ਲੱਗੇ ਨੇ ਜਾਂ ਜੋ ਵੀ ਇਹਨਾਂ ਦਾ ਕੰਮਕਾਰ ਹੋਇਆ, ਉਹ ਸੋਨੂ ਬਾਬਾ ਜੀ ਹਸਨਪੁਰ ਗੱਦੀ ਦੇ ਮਾਲਕ ਮੇਰੇ ਨਾਲ ਵਿਰਾਜਮਾਨ ਨੇ।
ਮਨੋਕਾਮਨਾ ਪੂਰੀ ਹੁੰਦੀ ਹੈ। ਇੱਧਰ ਮਾਰ ਦਿਓ ਕੈਮਰਾ, ਕੈਮਰਾ ਮਾਰ ਦਿਓ।
ਅੱਜ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਇਹ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਅੱਜ ਹਿੰਦੂ ਸੁਰੱਖਿਆ ਸਮਿਤੀ ਦੇ ਇੱਕ ਪਰਿਵਾਰ ਅੰਗ ਬਣ ਕੇ ਨਾਲ ਅੱਗੇ ਵੀ ਸੇਵਾ ਨਿਭਾਉਂਦੇ ਨੇ ਅਤੇ ਕਰਦੇ ਰਹਿਣਗੇ ਕੰਮ। ਅੱਜ ਇਹਨਾਂ ਨੂੰ ਜੁਆਇਨ ਕਰਕੇ ਮੈਨੂੰ ਇੱਕ ਬਹੁਤ ਬੜਾ ਖੁਸ਼ੀ ਦਾ ਹੋਇਆ ਕਿ ਕਿਉਂਕਿ ਪਹਿਲਾਂ ਇਹ ਇਕੱਲੇ ਇੱਦਾਂ ਹੀ ਚੱਲਦੇ ਸੀਗੇ ਹਸਨਪੁਰ ਗੱਦੀ ਦੇ ਨਾਲ, ਅੱਜ ਹਸਨਪੁਰ ਗੱਦੀ ਦੇ ਨਾਲ ਹਿੰਦੂ ਸੁਰੱਖਿਆ ਸਮਿਤੀ ਸ਼੍ਰੀ ਮਾਤਾ ਕਾਲੀ ਦੇਵੀ ਮੰਦਿਰ ਪਟਿਆਲਾ ਵੱਲੋਂ ਜੋ ਇਹਨਾਂ ਨੂੰ ਅਹੁਦੇਦਾਰੀ, ਜੋ ਸੇਵਾ ਦੇਈ ਗਈ ਹੈ, ਇਹ ਪੂਰੀ ਤਨ ਮਨ ਨਾਲ ਨਿਭਾਉਣਗੇ। ਉਮੀਦ ਕਰਦੇ ਹਾਂ ਜਿਹੜੀ ਸੋਲਾਂ ਤਰੀਕ ਨੌਵੇਂ ਮਹੀਨੇ ਦੀ ਜਿਹੜੀ ਬੱਸਾਂ ਦੀ ਸੇਵਾ, ਫ੍ਰੀ ਸੇਵਾ ਜਾਰੀ ਆ ਹਰ ਸਾਲ, ਗੁਰੂ ਬਾਬਾ ਬਨਾਰਸੀ ਦਾਸ ਜੀ ਮਹਾਰਾਜ ਉਹਨਾਂ ਦੇ ਚਰਨਾਂ 'ਚ ਮੇਰਾ ਨਮਨ ਆ, ਕਿਉਂਕਿ ਹਿੰਦੂ ਸੁਰੱਖਿਆ ਸਮਿਤੀ ਨੂੰ ਵੀ ਆਸ਼ੀਰਵਾਦ ਦੇ ਕੇ ਇੱਦਾਂ ਹੀ ਰੱਖਣ ਅਤੇ ਇੱਦਾਂ ਹੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਇੱਕ ਜੋ ਹਸਨਪੁਰ ਗੱਦੀ ਤੋਂ ਬਾਬਾ ਬਨਾਰਸੀ ਦਾਸ ਜੀ ਦਾ ਹੁਕਮ ਹੋਇਆ ਸੀਗਾ ਸੋਨੂ ਬਾਬਾ ਜੀ ਨੂੰ ਫ੍ਰੀ ਬੱਸਾਂ ਲਿਜਾਣ ਦਾ, ਉਹ ਜਦ ਹੀ ਫ੍ਰੀ ਬੱਸਾਂ ਚੱਲ ਰਹੀਆਂ ਨੇ ਜਦ ਦੇ ਬਾਬਾ ਬਨਾਰਸੀ ਦਾਸ ਜੀ ਆਪਣਾ ਸਰੀਰ ਛੱਡ ਕੇ ਗਏ ਨੇ। ਉਸ ਤੋਂ ਬਾਅਦ ਜ਼ਿੰਮੇਵਾਰੀ ਸੋਨੂ ਬਾਬਾ ਜੀ ਨਿਭਾ ਰਹੇ ਨੇ, ਬਾਖੂਬ ਨਿਭਾ ਰਹੇ ਨੇ। ਹਰ ਸਾਲ ਰਿਕਾਰਡ ਤੋੜ ਬੱਸਾਂ ਜਾਂਦੀਆਂ ਨੇ, ਸੰਗਤ ਜਾਂਦੀ ਆ, ਫ੍ਰੀ ਸੇਵਾ, ਕਿਸੇ ਤੋਂ ਇੱਕ ਰੁਪਿਆ ਨਹੀਂ ਲਿਆ ਜਾਂਦਾ। ਉਹ ਆਪਣੀ ਮਰਜ਼ੀ ਨਾਲ ਕਿਸੇ ਨੇ ਲੰਗਰ ਪਾਣੀ 'ਚ ਇੱਕ ਦੋ ਸੌ ਪੰਜਾਹ ਜੋ ਪਾਣਾ ਆਪਣੀ ਮਰਜ਼ੀ ਨਾਲ ਸੰਗਤ ਪਾ ਸਕਦੀ ਹੈ। ਬਾਬਾ ਜੀ ਵੱਲੋਂ ਲੰਗਰ ਵੀ ਫ੍ਰੀ ਹੁੰਦਾ ਆ ਅਤੇ ਬੱਸਾਂ ਦੀ ਜਿਹੜਾ ਸੇਵਾ ਆਉਣ ਜਾਣ ਦਾ ਕਿਰਾਇਆ ਉਹ ਵੀ ਫ੍ਰੀ ਹੁੰਦਾ ਆ। ਮੈਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਮੇਰੇ ਵੀਰੋ, ਜਿੱਥੇ ਤੱਕ ਆਵਾਜ਼ ਜਾਂਦੀ ਹੈ, ਖਾਸ ਕਰਕੇ ਮੀਡੀਆ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਾਂਗਾ, ਕਿਉਂਕਿ ਇਹਨਾਂ ਦੇ ਰਸਤੇ ਨਾਲ ਹੀ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਦੀ ਹੈ। ਦੋਸਤੋ, ਇਹਨਾਂ ਨੂੰ ਇੱਕੋ ਹੀ ਇਹੀ ਕਹਿੰਦਾ ਹੋਇਆ ਕਿ ਆਓ ਇਸ ਗੱਦੀ ਦੇ ਨਾਲ ਜੁੜੋ, ਆਪਣਾ ਕੰਮ ਕਾਰ ਕਰਾਓ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਪੀਰਾਂ ਦੀ।